ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਬਾਲ ਬੁਲ ਕਿੱਦਾਂ ਹੋਏ ਪਏ। ਇੱਕ ਹੋਰ ਮੇਰਾ ਨਵਾਂ ਵਲੌਗ ਤੇ ਇੱਕ ਅੱਜ ਹੋਰ ਇਹ ਰੱਬ ਦਾ ਜੀ ਕੋਈ ਹੋਊਗਾ ਵਿਚਾਰੇ ਦਾ, ਇਹ ਸਾਡੇ ਘਰੇ ਆਇਆ। ਦੇਖੋ ਦੇਖੋ, ਇਹਨੂੰ ਪਗੀ ਮਾਰ ਦੇਣ ਲੱਗੀ ਸੀ। ਪਗੀ ਕੋਠੇ ਤੇ ਗਈ ਧੁੱਪੇ ਤੇ ਆਪ ਵੀ ਉਹਨੇ ਡਿੱਗ ਕੇ ਪੌੜੀਆਂ ਚੋਂ ਸੱਟ ਲਵਾ ਲੈਣੀ ਸੀਗੀ ਤੇ ਉੱਤੋਂ ਇਹਨੂੰ ਵੀ ਘੜੀਸਦੀ ਲਿਆਉਂਦੀ ਸੀ ਉੱਪਰੋਂ। ਮੂਹਰੇ ਮੂਹਰੇ ਪਿੱਛੇ ਪਿੱਛੇ ਇਹਦੇ ਪਗੀ ਭੱਜਣ ਡਈ ਸੀ। ਤੇ ਫਿਰ ਮੈਂ ਇਹਨੂੰ ਫੜ ਕੇ ਚੁੰਨੀ ਦੇ ਨਾਲ ਤੇ ਥੱਲੇ ਲੈ ਕੇ ਆਈ। ਇਹਦਾ ਪਰ ਟੁੱਟਾ ਹੋਇਆ ਲੱਗਦਾ ਕਾਂ ਦਾ। ਇਹਨੂੰ ਸਿੱਧਾ ਕਰਦੇ ਆ, ਇੱਦਾਂ ਤਾਂ ਹੱਥ ਲਾ ਨਹੀਂ ਸਕਦੇ, ਹੋ ਸਕਦਾ ਦੰਦੀ ਵੱਢੇ। ਉੱਦਾਂ ਤਾਂ ਮੈਂ ਇਹਨੂੰ ਉਹਦੇ ਨਾਲ ਲੈ ਕੇ ਆਈ, ਕੀ ਕਹਿੰਦੇ ਹੁੰਦੇ ਆ, ਚੁੰਨੀ ਨਾਲ ਲਪੇਟ ਕੇ ਕੋਠੇ ਤੋਂ, ਕਿਉਂਕਿ ਉੱਪਰ ਬਿੱਲੀਆਂ ਵੀ ਆਉਂਦੀਆਂ, ਬਿੱਲੀ ਨੇ ਮਾਰ ਮੁਰ ਦੇਣਾ ਇਹਨੂੰ। ਜੇ ਠੀਕ ਹੋ ਗਿਆ ਤਾਂ ਦੇਖਦੇ ਹਾਂ। ਦੇਖ ਲਓ, ਹੈਗਾ ਜਿੰਦਾ ਹੈ ਉਹ, ਪਰ ਉਹ ਜਿੱਦਾਂ ਪ੍ਰੀਟੈਂਡ ਨਹੀਂ ਕਰਦੇ ਹੁੰਦੇ ਜਾਨਵਰ ਪੰਛੀ ਵੀ ਲੱਗੇ ਕਿ ਮਰ ਗਿਆ, ਐਦਾਂ ਕਰਨ ਦਿਆ। ਹੈਗਾ ਜਿੰਦਾ ਹੈ ਉਹ। ਹੱਥ ਲਾ ਕੇ ਦੇਖ ਲਾਂ ਮੈਂ, ਜੇ ਮੇਰੇ ਦੰਦੀ ਵੱਢ ਦਿੱਤੀ ਇਹਨੇ। ਮੈਂ ਕਿਹਾ ਇਹਨੂੰ ਕੁਛ ਖਾਣ ਨੂੰ ਦਿੰਦੇ ਆ। ਪਾਣੀ ਲੈ ਕੇ ਆਉਂਦੀ ਇਹਦੇ ਲਈ ਮੈਂ। ਉਹ ਦੇਖਿਓ ਹੁਣ ਉਹਨੂੰ ਕੀ ਕਹੀਦਾ ਹੈ, ਉਹ ਉੱਠ ਗਿਆ। ਉੱਡ ਨਹੀਂ ਹੁੰਦਾ ਇਹਦੇ ਕੋਲ। ਮੈਂ ਕਿਹਾ ਇਹਨੂੰ ਰੋਟੀ ਰੋਟੀ ਰੱਖ ਕੇ ਦੇਖਦੀ ਹਾਂ, ਪਨੀਰ ਜਿਹਾ। ਠੀਕ ਨਹੀਂ ਲੱਗਦਾ ਇਹ। ਮੰਮਾ ਮਨੀ ਨੇ ਕਹਿਣਾ ਮੰਮਾ ਨੇ ਇੱਕ ਹੋਰ ਨਵਾਂ ਹੀ ਜਾਨਵਰ ਹੋਰ ਫੜ ਲਿਆ, ਪੰਛੀ। ਹਾਂ ਤੇ ਸਹੀ ਨਹੀਂ ਗਾ ਇਹ। ਹੁਣ ਰੋਟੀ ਰੱਖ ਕੇ ਦੇਖਦੇ। ਪਾਣੀ ਵੀ ਰੱਖਿਆ ਮੈਂ, ਹੁਣ ਰੱਖ ਦਿੱਤਾ ਪਾਣੀ ਤੇ ਰੋਟੀ। ਐਸੇ ਕਮਰੇ 'ਚ ਤਾੜਿਆ, ਲੁੱਕ ਗਿਆ ਉਹ ਡਰਮ ਥੱਲੇ। ਪਗੀ ਇੰਨੀ ਤੇਜ਼ ਇਹਦੇ ਪਿੱਛੇ ਭੱਜਣ ਡਈ ਸੀ ਨਾ, ਉੱਤੋਂ ਪਗੀ ਸਾਡੀ ਦੇ ਵੀ ਬੇਬੀ ਹੋਣ ਵਾਲੇ, ਤੇ ਜੇ ਉਹਦੇ ਸੱਟ ਲੱਗ ਜਾਂਦੀ ਪਗੀ ਦੇ ਤਾਂ ਪੰਗਾ ਪੈ ਜਾਣਾ ਸੀ ਸਾਨੂੰ। ਮੈਂ ਤਾਂ ਸੁੱਤੀ ਪਈ ਸੀ, ਇੱਕਦਮ ਮੈਂ ਉੱਠੀ, ਪਗੀ ਤੇ ਜਿਹੜਾ ਕਿਹੜਾ ਪਹਿਲਾਂ ਮੈਂ ਪਗੀ ਦੇ ਮੂੰਹ ਚੋਂ ਕਾਂ ਕੱਢਿਆ। ਮੈਂ ਕਿਹਾ ਕਾਂ ਨੂੰ ਕੱਢਾਂ ਪਗੀ ਦੇ ਮੂੰਹ ਚੋਂ, ਬਾਕੀ ਸਾਰਾ ਕੁਝ ਬਾਅਦ ਚ। ਮੂੰਹ 'ਚ ਇੱਕ ਪਰ ਫੜਿਆ ਹੋਇਆ ਪਗੀ ਨੇ ਇਹਦਾ। ਦੇਖਦੇ ਆ ਖਾ ਲੈਂਦਾ ਕੁਛ, ਕੱਲਾ ਛੱਡ ਦਿੰਦੇ ਆ, ਕੁਛ ਖਾ ਲੂਗਾ ਫਿਰ। ਮੈਂ ਕਿੱਥੇ ਆ ਇਹ? ਕਿੱਥੇ ਗਈ ਤੂੰ? ਕਿੱਥੇ ਆ ਹੁਣ?
ਰਸੋਈ 'ਚ ਬੈਠੀ ਏ ਉਹ। ਤੂੰ ਕਾਂ ਖਾਣੇ ਹੁਣ? ਚੱਲ ਬਾਹਰ, ਧੁੱਪੇ ਬੰਨਾਂ ਤੈਨੂੰ, ਚੱਲ। ਕਰਦਾ ਕੀ ਇਹ ਗੋਲਾ ਜਿਹਾ? ਪੌੜੀਆਂ 'ਚੋਂ ਵੀ ਭੱਜੀ ਆਈ। ਚੱਲ ਤੈਨੂੰ ਮੈਂ ਬੰਨਾਂ ਬਾਹਰ। ਚਲੋ ਇੱਧਰ ਮੈਡਮ ਜੀ, ਤੈਨੂੰ ਬੰਨਾਂ ਬਾਹਰ। ਚੱਲ ਬੈਠ ਜਾ। ਗੱਦਾ ਲਿਆਵਾਂ ਤੇਰਾ? ਗੱਦਾ ਲੈ ਕੇ ਆਵਾਂ ਮੈਡਮ ਜੀ? ਲੈ ਕੇ ਆਵਾਂ? ਗੱਦਾ ਲੈ ਕੇ ਆਵਾਂ? ਰੜੇ ਤੁਸੀਂ ਬਹਿੰਦੇ ਨਹੀਂ ਨਾ, ਲਿਆਵਾਂ ਗੱਦਾ? ਉਹ ਦੇਖਦੀ ਹੈ ਜਿਵੇਂ ਕਾਂ ਲੱਭਦੀ। ਕਾਂ ਮੈਂ ਰੱਖ ਲਿਆ, ਮੈਂ ਰੱਖ ਲਿਆ ਬੱਗੂ ਉਹ, ਉਹਨੂੰ ਮੈਂ ਰੱਖ ਲਿਆ। ਚੀਜੀ ਖਾਂਦਾ ਉਹ, ਉਹ ਚੀਜੀ ਖਾਂਦਾ ਉਹ। ਆ ਲਾਤਾ ਤੇਰਾ ਗੱਦਾ, ਬੈਠ ਜਾ ਇਹਦੇ ਤੇ। ਚੱਲ ਬੈਠ ਉੱਥੇ, ਬੈਠ। ਇਹਨੂੰ ਖੁੱਲੇ ਖੋਲਿਓ ਨਾ ਹੁਣ ਇਹਨੂੰ, ਇਹਨੂੰ ਇੱਥੇ ਹੀ ਰਹਿਣ ਦਿਓ ਬੱਝੀ। ਐਵੇਂ ਟੱਪਦੀ ਫਿਰਦੀ ਏ ਉਹ। ਤੇਰੇ ਲਈ ਚੀਜੀ ਲੈਣ ਚੱਲੇ ਆ ਸ਼ਹਿਰ ਮੈਂ ਤਾਂ ਮਨੀ। ਚੀਜੀ ਖਾਣੀ ਆ? ਲੈ ਕੇ ਆਉਂਦੇ ਚੀਜੀ। ਉਧਰ ਸਟੋਰ ਬੰਦ ਸੀ ਜਿੱਥੋਂ ਇਹਦਾ ਸਮਾਨ ਮਿਲਦਾ। ਲੈ ਕੇ ਆਵਾਂਗੇ ਮੈਂ ਤਾਂ ਮਨੀ। ਲੋ ਜੀ, ਕਾਂ ਤਾਂ ਉੱਡਣ ਲੱਗ ਪਿਆ। ਸਹੀ ਹੋ ਗਿਆ। ਮਤਲਬ ਕਿ ਕੋਈ ਇੰਨਾ ਨਹੀਂ ਉੱਡ ਹੁੰਦਾ। ਖਾ ਗਿਆ ਪਨੀਰ, ਖਾ ਲਿਆ ਪਨੀਰ, ਖਾ ਗਿਆ ਪਨੀਰ। ਓ ਹੋ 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 ਹੋ, ਸਹੀ ਨਹੀਂ ਉੱਡ ਹੁੰਦਾ ਇਹਦੇ ਕੋਲ। ਆ ਵੇਖੋ, ਪਨੀਰ ਖਾ ਗਿਆ, ਥੋੜਾ ਜਿਹਾ ਰਹਿ ਗਿਆ। ਮੈਂ ਡਰਦਾ ਹਜੇ। ਇੱਥੇ ਰੱਖ ਦਿੰਦੇ ਹਾਂ, ਉੱਚੀ ਥਾਂ ਤੇ ਪੰਛੀ ਖਾਂਦੇ ਹੁੰਦੇ ਆ, ਨੀਵੀਂ ਤੇ ਇਹਨੇ ਖਾਣਾ ਨਹੀਂ। ਇੱਥੇ ਰੱਖ ਦਿੰਦੇ ਹਾਂ। ਪਾਣੀ ਵੀ ਇੱਥੇ ਰੱਖ ਦਿੰਦੇ ਆ। ਉਹ ਤਾਂ ਰਹਿ ਗਿਆ, ਠੀਕ ਆ। ਜੇ ਲੱਗਾ ਆਪਾਂ ਨੂੰ ਵੀ ਉੱਡਦਾ ਵਾ ਚੰਗੀ ਤਰ੍ਹਾਂ, ਫਿਰ ਆਪਾਂ ਇਹਨੂੰ ਛੱਡ ਦਾਂਗੇ, ਨਹੀਂ ਤੇ ਦੇਖਦੇ ਹਾਂ ਇੱਕ ਦੋ ਦਿਨ ਰੱਖਦੇ ਹਾਂ ਇਹਨੂੰ। ਅੱਵਲ ਤੇ ਛੱਡ ਹੀ ਦੇਣਾ, ਬੂਹੇ ਖੁੱਲ੍ਹੇ ਛੱਡ ਦਾਂਗੇ, ਜਾਣਾ ਉਹ ਚੱਲ ਜਾਊਗਾ। ਓ ਓ ਹੈਲੋ, ਓ ਹੋ ਹੋ ਹੋ, ਉੱਡਣ ਲਾ, ਮਾੜਾ ਮਾੜਾ ਹੀ ਉੱਡਦਾ। ਪਰ ਆ ਟੁੱਟਾ ਇੱਕ। ਤੁਸੀਂ ਉਹ ਦੇਖੋ, ਕੋਇਨਸੀਡੈਂਟ, ਮੈਂ ਆਪਣਾ ਕਾਲਾ ਹੀ ਆ ਲਹਿੰਗਾ ਕੱਢ ਕੇ ਹਟੀ। ਮਤਲਬ ਕਾਲਾ ਹੀ ਲਹਿੰਗਾ ਸੀ ਇਹ ਮੇਰਾ, ਇਹ ਵੀ ਮੈਂ ਸਟਿਚ ਕਰਾਇਆ ਸੀ। ਮੇਰੇ ਨਾ ਥੋੜਾ ਜਿਹਾ ਉਹ ਸੀਗਾ, ਮੈਂ ਕਿਹਾ ਮੈਂ ਸਹੀ ਕਰਦੀ ਹਾਂ। ਕੁੜਤੀ ਜਿਹੜੀ ਟਾਈਟ ਸੀ ਤਾਂ ਮੈਂ ਇਹਨੂੰ ਕੱਢਿਆ ਸੀ, ਮੈਂ ਕਿਹਾ ਸਹੀ ਕਰਦੀ ਇਹਨੂੰ ਮੈਂ। ਤੇ ਕਾਲਾ ਹੀ ਕਾਲਾ ਹੀ ਕਾਂ ਘਰੇ ਆ, ਕਾਂ ਵੀ ਆ ਗਿਆ ਘਰੇ। ਉਹ ਕਹਿੰਦਾ ਹੋਣਾ ਕਿ ਤੂੰ ਮੇਰੇ ਨਾਲ ਦਾ ਲਹਿੰਗਾ ਪਾਉਣ ਲੱਗੀ। ਇਹ ਲਹਿੰਗਾ ਜਿਹੜਾ ਨਾ ਮੈਂ ਇਹ ਮੈਂ ਇਹ ਵੀ ਮੈਂ ਕੱਪੜਾ ਲੈ ਕੇ ਆਪ ਸਟਿਚ ਕਰਾਇਆ ਸੀਗਾ ਤੇ ਇਹ ਵੀ ਇੱਕ ਵਾਰੀ ਪਾਇਆ ਮੈਂ। ਹੁਣ ਮੇਰੇ ਬ੍ਰਦਰ ਦੀ ਮੈਰਿਜ ਆ, ਮੈਂ ਕਿਹਾ ਇਹਨੂੰ ਮੈਂ ਥੋੜ੍ਹਾ ਜਿੱਥੋਂ ਸਹੀ ਕਰਨ ਵਾਲਾ ਕਰ, ਅੱਵਲ ਤਾਂ ਸਹੀ ਨਹੀਂ ਕਰਨ ਵਾਲਾ, ਮਾੜੀ ਜਿਹੀ ਸੀਨ ਲੱਗ ਕੇ ਬਸ ਉਹ ਹੋਣਾ ਲੂਜ਼ ਕਰਨੀ ਆ ਕੁੜਤੀ। ਤੇ ਇਹ ਜਿਹੜੀ ਆ ਇਹਦੇ ਵਿੱਚ ਇਲਾਸਟਿਕ ਪਾਉਣੀ ਮੈਂ ਇਹਦੇ ਉੱਤੇ। ਇੱਕ ਵਾਰੀ ਪਾਇਆ ਹੋਇਆ, ਜਿਹੜਾ ਮੈਂ ਅੱਗੇ ਲਹਿੰਗਾ ਪਾਇਆ ਉਹ ਵੀ ਮੇਰਾ ਆਪਣਾ ਸੀ, ਇਹ ਵੀ ਆਪਣਾ ਹੀ। ਤਾਂ ਫਿਰ ਇੰਨੇ ਮਹਿੰਗੇ ਬਣਾ ਕੇ ਕੋਈ ਫਾਇਦਾ ਨਹੀਂ ਰੱਖਣ ਦਾ। ਤਾਂ ਇਸ ਕਰਕੇ ਥੋੜ੍ਹੇ ਜਿਹੇ ਕੰਮ ਆ ਸ਼ਹਿਰ, ਉਹ ਕਰਾਂਗੇ। ਤੇ ਇਹਦੀ ਮੈਂ ਇਲਾਸਟਿਕ ਲੈ ਕੇ ਆਉਂਗੀ, ਇਲਾਸਟਿਕ ਲਿਆ ਕੇ ਤੇ ਉਹ ਇਹਦੇ ਵਿੱਚ ਪਾਉਂਗੀ ਤੇ ਇਹਨੂੰ ਯੂਜ਼ ਕਰੂੰਗੀ ਮੈਰਿਜ 'ਤੇ। ਤੇ ਨਾਲੇ ਬਚਤ ਕਰਦੇ ਹਾਂ ਬਈ, ਪੰਜ ਛੇ ਹਜ਼ਾਰ ਦਾ ਹੋਰ ਵੀ ਲਵਾਂਗੇ, ਇੰਨੇ ਪੈਸੇ ਕਾਟ ਮਾਰਾਂਗੇ ਤਾਂ ਉਹ ਤੋਂ ਚੰਗਾ ਜਿਹੜੀਆਂ ਚੀਜ਼ਾਂ ਪਈਆਂ ਉਹਨੂੰ ਯੂਜ਼ ਕਰੀਏ। ਵੈਸੇ ਵੀ ਮੌਸਮ ਚੇਂਜ ਹੋ ਗਿਆ, ਠੰਡ ਹੋ ਗਈ ਥੋੜ੍ਹੀ ਥੋੜ੍ਹੀ, ਤੇ ਇਸ ਕਰਕੇ ਪੈ ਜਾਣਾ ਸੋਹਣਾ ਲੱਗੂਗਾ ਵੈਸੇ ਵੀ ਪਾਇਆ ਹੋਇਆ। ਚਲੋ ਜੀ, ਮਿਲਦੇ ਹਾਂ, ਦੇਖਦੇ ਬਾਅਦ ਵਿੱਚ ਕਾਂ ਵੀ ਕੀ ਹਿਸਾਬ ਕਿਤਾਬ ਉਹਦਾ। ਮਨੀ ਵੀ ਆ ਚੱਲਾ, ਤਿਆਰ ਹੋਈਏ ਸ਼ਹਿਰ ਜਾਣ ਨੂੰ। ਮਨਵੀਰ ਆ ਗਿਆ, ਮਨਵੀਰ ਨੂੰ ਦਿਖਾਉਂਦੇ ਵੀ ਆਪਣੇ ਘਰੇ, ਆਪਣੇ ਘਰੇ ਇੱਕ ਪ੍ਰਾਹੁਣਾ ਆਇਆ, ਮਨਵੀਰ ਨੂੰ ਦਿਖਾਉਂਦੇ ਆ। ਹੁਣ ਡਰਾਮਾ ਥੱਲੇ ਮਨੀ।
ਆਏ ਜੁਗਰਾਜ ਹਰਸ਼।
ਹਾਂ।
ਅਸੀਂ ਗੱਲ ਕੀਤੀ ਅੱਜ।
ਦੇਖ ਲੈ ਯੁਵਰਾਜ, ਤੁਹਾਡੇ ਦੋਨਾਂ ਦਾ ਦੋਸਤ ਹੈ। ਉਹ ਡਰਮ ਥੱਲੇ
ਕਾਂ।
ਕਾਂ।
ਇਹ ਕਿੱਦਾਂ ਆ ਗਿਆ?
ਆਉਂਦੇ ਇਹਨੂੰ ਤਾਂ ਪਗੀ ਮੋਰੇ ਮੋਰੇ ਭੱਜੇ, ਪਗੀ ਇਹਦੇ ਪਿੱਛੇ ਪਿੱਛੇ। ਜਾ ਲੈਂਦੇ, ਛੱਡ ਦਿੱਤਾ। ਮੈਂ ਕਿਹਾ ਉੱਡ ਜਾਊਗਾ ਇਹਨੇ, ਕਿਉਂਕਿ ਇੱਥੇ ਕੀ ਰਹਿੰਦਾ ਉਹ ਤੁਰਿਆ ਫਿਰਦਾ। ਪਗੀ, ਤੈਨੂੰ ਕੁਛ ਕਹਿੰਦਾ ਉਹ? ਉਹ ਦੇਖ, ਅੱਗੇ ਤੂੰ ਮਾਰ ਦੇਣਾ ਸੀ ਉਹਨੂੰ। ਖਾ ਪੀ ਲਿਆ ਉਹਨੇ ਹੁਣ। ਚਲੋ ਜੀ, ਚਲੇ ਜੂਗਾ ਵਿਚਾਰਾ, ਪਗੀ ਤੋਂ ਬਚਾ ਲਿਆ। ਹੁਣ ਚਲੀਏ ਸ਼ਹਿਰ ਨੂੰ, ਆਪਣੇ ਛੋਟੇ ਮੋਟੇ ਕੰਮ ਜਿਹੜੇ ਉਹ ਕਰਨ। ਰੋਜ਼ ਰੋਜ਼ ਸ਼ਹਿਰ ਚੱਲੇ ਅਸੀਂ ਸ਼ਹਿਰ। ਆਹ ਦੇ ਕਿੱਡੀ ਬਿੱਠ ਕੀਤੀ ਕਾਂ ਨੇ, ਬਿੱਠਾਂ ਕਰ ਗਿਆ ਮੇਰੇ ਲਈ। ਚੱਲੇ ਆ ਅਸੀਂ, ਆ ਜਾਣਾ।